तो मैं प्रधानमंत्री जी से कहना चाहता हूं कि हमको गाली दे लो, अड़तीस मिनट में से उनतीस मिनट आपने गाली दी, अगली बार पच्चीस मिनट दे लेना, बाकी चार मिनट में ये मुद्दों पे बता देना कि इन मुद्दों पे आपको क्या कहना है।
ਅੱਜ ਸਾਡਾ ਦੇਸ਼ ਗੁਆਂਢੀ ਦੇਸ਼ਾਂ ਤੋਂ ਵੀ ਪਛੜ ਰਿਹਾ ਹੈ। ਸਾਡੇ ਦੇਸ਼ ਗਰੀਬੀ ਦੀ ਦਰ ਦਿਨੋਂ ਦਿਨ ਵੱਧਦੀ ਜਾ ਰਹੀ ਹੈ।
बीते दस साल में दिल्ली ने जिस तरह की राज्य सरकार देखी है,
ਕੋਈ ਇਹ ਕਹਿੰਦਾ ਅਸੀਂ ਆਪਣਾ ਪਟਾਰਾ ਦਿੱਲੀ ਦੇ ਲੋਕਾਂ ਲਈ ਖੋਲ੍ਹ ਰੱਖਿਆ ਹੈ। ਇਸੇ ਤਰ੍ਹਾਂ ਹੀ ਸਾਰੀਆਂ ਪਾਰਟੀਆਂ ਲੋਕਾਂ ਨੂੰ ਭਰਮਾਉਣ ਦੇ ਵਿੱਚ ਲੱਗੀਆਂ ਹੋਈਆਂ ਹਨ।
आज प्रधानमंत्री जी अड़तीस मिनट बोले और अड़तीस मिनट में से लगभग उनतीस मिनट।
ਅੱਜ ਸਾਰੀਆਂ ਪਾਰਟੀਆਂ ਦਿੱਲੀ ਦੇ ਲੋਕਾਂ ਦੇ ਵਿੱਚ ਆ ਕੇ ਬੜੀਆਂ ਬੜੀਆਂ ਡੀਂਗਾਂ ਮਾਰਦੀਆਂ ਹਨ।
आप मेरा एक काम करेंगे दोस्तों, पूरी ताकत से बताइए, करेंगे? जरा हाथ ऊपर करके बताइए, करेंगे?
ਓਟਵਾ ਦੀ ਤਰ੍ਹਾਂ ਬਣ ਜਾਣੀ ਚਾਹੀਦੀ ਸੀ, ਵਾਸ਼ਿੰਗਟਨ ਦੀ ਤਰ੍ਹਾਂ ਬਣ ਜਾਣੀ ਚਾਹੀਦੀ ਸੀ। ਅੱਜ ਜਿਉਂ ਦੀ ਤਿਉਂ ਹੈ। ਜਿੰਨੀ ਗੰਦਗੀ ਦਿੱਲੀ ਦੇ ਵਿੱਚ ਹੈ, ਉਨੀ ਕਿਤੇ ਵੀ ਦੇਖਣ ਨੂੰ ਨਹੀਂ ਮਿਲਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ ਸਿੱਧੂ, ਪ੍ਰਧਾਨ tringlepartyofpunjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਸਾਡੇ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਹੈ, ਜਿਹਦੇ ਵਿੱਚ ਸਾਰੀਆਂ ਹੀ ਪਾਰਟੀਆਂ ਜ਼ੋਰ ਅਜਮਾਈ ਕਰ ਰਹੀਆਂ ਹਨ, ਜਿਨ੍ਹਾਂ ਵਿੱਚ ਭਾਰਤੀ ਜਨਤਾ ਪਾਰਟੀ, aamaadmiparty ਅਤੇ congress ਪਾਰਟੀ।
ਜਿਹੜੀਆਂ ਕਿ ਆਪੋ ਆਪਣੇ ਏਜੰਡੇ ਲੈ ਕੇ ਦਿੱਲੀ ਦੇ ਲੋਕਾਂ ਨੂੰ ਭਰਮਾਉਣ ਦਾ ਕੰਮ ਕਰ ਰਹੀਆਂ ਹਨ। ਕਿਹੜੀ ਪਾਰਟੀ ਦਿੱਲੀ ਦੇ ਲੋਕਾਂ 'ਤੇ ਹਾਵੀ ਹੋਣੀ ਹੈ, ਕਿਸ ਪਾਰਟੀ ਦੀ ਦਿੱਲੀ ਦੇ ਵਿੱਚ ਸਰਕਾਰ ਬਣਨੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਅਸੀਂ ਅੱਜ ਝਾਤ ਮਾਰਦੇ ਹਾਂ, ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਸੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ, ਅੱਜ ਸਤੱਤਰ ਸਾਲ ਹੋ ਗਏ ਹਨ। ਸਤੱਤਰ ਸਾਲਾਂ ਦੇ ਵਿੱਚ congress ਨੇ ਵੀ ਰਾਜ ਕੀਤਾ ਦਿੱਲੀ ਦੇ ਵਿੱਚ, ਭਾਜਪਾ ਨੇ ਵੀ ਕੀਤਾ। ਇਸ ਟਾਈਮ 'ਤੇ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਸੱਤਾ ਦੇ ਵਿੱਚ ਹੈ। ਦਿੱਲੀ ਦੇ ਲੋਕਾਂ ਦੇ ਵਾਸਤੇ ਇਹ ਗੱਲ ਬੜੀ ਸੋਚਣੀ ਬਣਦੀ ਹੈ, ਕਿਉਂਕਿ ਸਤੱਤਰ ਸਾਲਾਂ ਦੇ ਵਿੱਚ ਦਿੱਲੀ ਦੀ ਕਾਇਆ ਕਲਪ ਹੋ ਜਾਣੀ ਚਾਹੀਦੀ ਸੀ। ਦਿੱਲੀ ਦੇ ਵਿੱਚ ਜੋ ਗਰੀਬ ਲੋਕ ਰਹਿ ਰਹੇ ਹਨ, ਜਿਨ੍ਹਾਂ ਕੋਲੇ ਘਰ ਵੀ ਨਹੀਂ ਹਨ, ਐਜੂਕੇਸ਼ਨ ਦੀਆਂ ਸਹੂਲਤਾਂ ਵੀ ਨਹੀਂ ਹਨ, ਉਹਨਾਂ ਕੋਲੇ ਸਿਹਤ ਸਹੂਲਤਾਂ ਵੀ ਨਹੀਂ ਹਨ, ਹੁਣ ਤੱਕ ਸਭ ਕੁਛ ਮੁਕੰਮਲ ਹੋ ਜਾਣਾ ਚਾਹੀਦਾ ਸੀ। ਅੱਜ ਸਾਰੀਆਂ ਪਾਰਟੀਆਂ ਦਿੱਲੀ ਦੇ ਲੋਕਾਂ ਦੇ ਵਿੱਚ ਆ ਕੇ ਬੜੀਆਂ ਬੜੀਆਂ ਡੀਂਗਾਂ ਮਾਰਦੀਆਂ ਹਨ। ਕੋਈ ਕਹਿੰਦਾ ਅਸੀਂ ਪੁਜਾਰੀ ਨੂੰ, ਗ੍ਰੰਥੀ ਸਿੰਘ ਨੂੰ ਅਠਾਰਾਂ ਅਠਾਰਾਂ ਹਜ਼ਾਰ ਰੁਪਈਆ ਸਨਮਾਨਿਤ ਰਾਸ਼ੀ ਦੇ ਕੇ ਨਵਾਜ਼ਾਂਗੇ। ਕੋਈ ਇਹ ਕਹਿੰਦਾ ਅਸੀਂ ਆਪਣਾ ਪਟਾਰਾ ਦਿੱਲੀ ਦੇ ਲੋਕਾਂ ਲਈ ਖੋਲ੍ਹ ਰੱਖਿਆ ਹੈ। ਇਸੇ ਤਰ੍ਹਾਂ ਹੀ ਸਾਰੀਆਂ ਪਾਰਟੀਆਂ ਲੋਕਾਂ ਨੂੰ ਭਰਮਾਉਣ ਦੇ ਵਿੱਚ ਲੱਗੀਆਂ ਹੋਈਆਂ ਹਨ। tringlepartyofpunjab ਜਿਹੜੀ ਕਿ ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ, ਅੱਜ ਇਹਨਾਂ ਪਾਰਟੀਆਂ ਦੇ ਜਿਹੜੇ ਏਜੰਡੇ ਹਨ ਉਹਨਾਂ ਨੂੰ ਨਕਾਰਦੀ ਹੈ, ਕਿਉਂਕਿ ਸਤੱਤਰ ਸਾਲਾਂ ਦੇ ਵਿੱਚ ਦਿੱਲੀ ਸਾਡੇ ਦੇਸ਼ ਦੀ ਰਾਜਧਾਨੀ ਪੈਰਿਸ ਬਣ ਜਾਣੀ ਚਾਹੀਦੀ ਸੀ, ਓਟਵਾ ਦੀ ਤਰ੍ਹਾਂ ਬਣ ਜਾਣੀ ਚਾਹੀਦੀ ਸੀ, ਵਾਸ਼ਿੰਗਟਨ ਦੀ ਤਰ੍ਹਾਂ ਬਣ ਜਾਣੀ ਚਾਹੀਦੀ ਸੀ। ਅੱਜ ਜਿਉਂ ਦੀ ਤਿਉਂ ਹੈ। ਜਿੰਨੀ ਗੰਦਗੀ ਦਿੱਲੀ ਦੇ ਵਿੱਚ ਹੈ ਉਨੀ ਕਿਤੇ ਵੀ ਦੇਖਣ ਨੂੰ ਨਹੀਂ ਮਿਲਦੀ, ਜਿਹਦੇ ਵਿੱਚ tringlepartyofpunjab ਜਿਹੜੀ ਕਿ ਆਪਣੇ ਏਜੰਡਿਆਂ ਦੀ ਗੱਲ ਕਰਦੀ ਹੈ, ਇਹਨਾਂ ਦੇ ਜੋ ਏਜੰਡੇ ਹਨ, ਉਹਨਾਂ ਦੇ ਨਾਲ ਵੀ ਕੰਪੇਅਰ ਕਰਦੀ ਹੈ। Triangle party of Punjab the agenda, ਪਹਿਲਾ ਏਜੰਡਾ ਇਹ ਹੈ, ਹਰ ਇੱਕ ਨੂੰ, ਅਮੀਰ ਹੈ, ਗਰੀਬ ਹੈ, ਹਰ ਇੱਕ ਨੂੰ ਆਧੁਨਿਕ ਸਹੂਲਤਾਂ ਦੇ ਨਾਲ ਘਰ ਬਣਾ ਕੇ ਦੇਣੇ। ਦੂਜਾ ਏਜੰਡਾ, ਅਠਾਰਾਂ ਸਾਲ ਤੱਕ ਫ੍ਰੀ ਐਜੂਕੇਸ਼ਨ ਦੇਣੀ। ਤੀਜਾ ਏਜੰਡਾ, ਲਾਈਫ ਟਾਈਮ ਹਰ ਇੱਕ ਨੂੰ ਸਿਹਤ ਸਹੂਲਤਾਂ ਦੇਣੀਆਂ। ਅਗਲਾ ਏਜੰਡਾ, ਸੱਤਰ ਸਾਲ ਤੋਂ ਪਲੱਸ ਹਰ ਇੱਕ ਨੂੰ ਵੀਹ ਹਜ਼ਾਰ ਰੁਪਈਆ ਬੁਢੇਪਾ ਪੈਨਸ਼ਨ ਦੇਣੀ। ਚੌਥਾ ਏਜੰਡਾ, ਪੂਰੇ ਦੇਸ਼ ਦੇ ਵਿੱਚੋਂ ਜੀ ਐਸ ਟੀ ਖਤਮ ਕਰਨੀ, ਜਿਹਦੇ ਵਿੱਚ ਹਰ ਇੱਕ ਦੀ ਇਨਕਮ ਵਧਾਉਣ ਵਾਸਤੇ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਮਜ਼ਦੂਰ ਦੀ ਦਿਹਾੜੀ ਸੋਲਾਂ ਸੌ ਰੁਪਈਆ ਅੱਠ ਘੰਟਿਆਂ ਦਾ ਹੋਣਾ ਚਾਹੀਦਾ। ਸਕਿਲਡ worker ਦੀ ਸੈਲਰੀ ਪੰਜਾਹ ਹਜ਼ਾਰ ਤੋਂ ਲੈ ਕੇ ਢਾਈ ਲੱਖ ਤੱਕ ਹੋਣੀ ਚਾਹੀਦੀ ਹੈ। ਇਸੇ ਹੀ ਤਰ੍ਹਾਂ ਅਸੀਂ ਜੋ ਵੀ ਰਾਜਨੀਤਿਕ ਪਾਰਟੀਆਂ ਦਿੱਲੀ ਦੇ ਵਿੱਚ ਚੋਣਾਂ ਦੀ ਤਿਆਰੀ ਕਰ ਰਹੀਆਂ ਹਨ, ਉਹਨਾਂ ਨੂੰ ਅਸੀਂ ਇਹੀ ਕਹਿ ਰਹੇ ਹਾਂ, ਜਿਵੇਂ ਕਿ ਲੋਕਾਂ ਦੇ ਵਿੱਚ ਆ ਕੇ ਵੱਡੇ ਵੱਡੇ ਭਾਸ਼ਣ ਦਿੰਦੇ ਹਨ, ਉਹਨਾਂ ਨੂੰ ਥੋੜ੍ਹੀ ਬਹੁਤੀ ਸੰਗ ਸ਼ਰਮ ਆਉਣੀ ਚਾਹੀਦੀ ਹੈ। ਇਹ ਕਹਿਣ ਦੀਆਂ ਗੱਲਾਂ ਨਹੀਂ ਹਨ, ਇਹ ਕਰਨ ਦੀਆਂ ਗੱਲਾਂ ਹਨ। ਇਹ ਤੁਸੀਂ ਸਾਰਾ ਕੁਝ ਹੁਣ ਤੱਕ ਕਰ ਲੈਣਾ ਚਾਹੀਦਾ ਸੀ। ਦਿੱਲੀ ਦੀ ਆਬਾਦੀ ਤਿੰਨ ਕਰੋੜ ਤੋਂ ਪਲੱਸ ਦੀ ਹੈ, ਜਿਹਦੇ ਵਿੱਚ ਹਰ ਇੱਕ ਨੂੰ ਘਰ ਬਣਾ ਕੇ ਦੇਣੇ ਚਾਹੀਦੇ ਸਨ, ਜਿਹੜੇ ਤੁਸੀਂ ਅੱਜ ਕਹਿ ਰਹੇ ਹਨ ਗਰੀਬਾਂ ਨੂੰ ਘਰ ਬਣਾ ਕੇ ਦੇਵਾਂਗੇ। ਦੂਜਾ, ਐਜੂਕੇਸ਼ਨ ਅਠਾਰਾਂ ਸਾਲ ਤੱਕ ਫ੍ਰੀ ਦੇਣੀ ਚਾਹੀਦੀ ਹੈ। ਸਿਹਤ ਸਹੂਲਤਾਂ ਲਾਈਫ ਟਾਈਮ ਫ੍ਰੀ ਦੇਣੀਆਂ ਚਾਹੀਦੀਆਂ ਹਨ। ਹਰ ਇੱਕ ਦੀ ਇਨਕਮ ਵਧਣੀ ਚਾਹੀਦੀ ਹੈ। ਜੀ ਐਸ ਟੀ ਖਤਮ ਹੋਣੀ ਚਾਹੀਦੀ ਹੈ, ਜਿਹਦੇ ਵਿੱਚ ਇਨਕਮ ਟੈਕਸ ਅੱਜ ਪੂਰੇ ਦੇਸ਼ ਦੇ ਸਿਰਫ ਦਸ ਪਰਸੈਂਟ ਲੋਕ ਹੀ ਇਨਕਮ ਟੈਕਸ ਭਰਦੇ ਹਨ। ਅਗਰ ਜੀ ਐਸ ਟੀ ਖਤਮ ਹੋ ਜਾਂਦੀ ਆ, ਪੂਰੇ ਦੇਸ਼ ਦੇ ਵਿੱਚੋਂ ਲੋਕਾਂ ਦੀ ਇਨਕਮ ਵੱਧ ਜਾਂਦੀ ਹੈ। ਇਹਦੇ ਵਿੱਚ ਦਸ ਪਰਸੈਂਟ ਦੀ ਬਜਾਏ ਸੌ ਪਰਸੈਂਟ ਲੋਕ ਇਨਕਮ ਟੈਕਸ ਭਰਨ ਦੇ ਕਾਬਲ ਹੋ ਜਾਂਦੇ ਹਨ। ਤੁਸੀਂ ਲੋਕਾਂ ਨੂੰ ਲਾਲਚਾਂ ਵੱਲ ਲੈ ਜਾਂਦੇ ਲੈ ਜਾ ਰਹੇ ਹੋ, ਜਿਹਦੇ ਵਿੱਚ ਟ੍ਰਾਇੰਗਲ ਪਾਰਟੀ ਦਾ ਇਹ ਕਹਿਣਾ ਹੈ, ਲੋਕਾਂ ਨੂੰ ਤੁਸੀਂ ਇਨਕਮ ਟੈਕਸ ਦੇਣ ਦੇ ਕਾਬਲ ਕਰੋ, ਉਹਨਾਂ ਦੀ ਇਨਕਮ ਵਧਾਓ, ਤਾਂ ਜੋ ਉਹ ਦਸ ਪਰਸੈਂਟ ਜਾਂ ਤੇਰ੍ਹਾਂ ਪਰਸੈਂਟ ਟੈਕਸ ਸੌ ਦੇ ਸੌ ਪਰਸੈਂਟ ਲੋਕ ਦੇ ਸਕਣ।
ਅੱਜ ਸਾਡਾ ਦੇਸ਼ ਗੁਆਂਢੀ ਦੇਸ਼ਾਂ ਤੋਂ ਵੀ ਪਛੜ ਰਿਹਾ ਹੈ। ਸਾਡੇ ਦੇਸ਼ ਗਰੀਬੀ ਦੀ ਦਰ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਅਮੀਰੀ ਗਰੀਬੀ ਦਾ ਪਾੜਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਸਾਡੇ ਦੇਸ਼ ਦੇ ਵਿੱਚ ਜਿੰਨੀਆਂ ਵੀ ਪਾਰਟੀਆਂ ਹਨ, ਸਾਰੀਆਂ ਹੀ ਆਪੋ ਆਪਣਾ ਜ਼ੋਰ ਲਾ ਰਹੀਆਂ ਹਨ। ਦੂਜੀ ਗੱਲ ਇਹ ਵੀ ਆ, ਸਾਡੇ ਦੇਸ਼ ਦੇ ਵਿੱਚ ਸਾਲ ਬਾਅਦ, ਛੇ ਮਹੀਨਿਆਂ ਬਾਅਦ ਕੋਈ ਨਾ ਕੋਈ ਇਲੈਕਸ਼ਨ ਆਈ ਰਹਿੰਦੀ ਹੈ। ਇਹ ਸਿਰਫ ਬਰਸਾਤੀ ਡੱਡੂ ਹੀ ਹਨ ਜਿਹੜੇ ਕਿ ਇਲੈਕਸ਼ਨ ਦੇ ਟਾਈਮ 'ਤੇ ਲੋਕਾਂ ਨੂੰ ਇਕੱਠਾ ਕਰਕੇ ਟਿਆਂ ਟਿਆਂ ਕਰਕੇ ਬੋਲ ਕੇ ਚਲੇ ਜਾਂਦੇ ਹਨ, ਲੋਕਾਂ ਦੇ ਪੱਲੇ ਕੁਛ ਨਹੀਂ ਪੈਂਦਾ। tringlepartyofpunjab ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਹਨ, ਚਾਹੇ congress ਪਾਰਟੀ ਹੈ, ਭਾਜਪਾ ਪਾਰਟੀ ਹੈ, ਚਾਹੇ aamaadmiparty ਹੈ, ਚਾਹੇ ਹੋਰ ਇੱਕੜ ਦੁੱਕੜ ਪਾਰਟੀਆਂ ਹਨ, ਸਾਰੀਆਂ ਪਾਰਟੀਆਂ ਦੇ ਜਿਹੜੇ ਏਜੰਡੇ ਹਨ, tringlepartyofpunjab ਤੋਂ ਕੋਈ ਵੀ ਏਜੰਡਾ ਚੰਗਾ ਨਹੀਂ ਹੈ। ਕਿਉਂਕਿ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਜਿੰਨੇ ਵੀ tringlepartyofpunjab ਦੇ ਏਜੰਡੇ ਹਨ, ਅੱਜ ਜਿਹੜੀਆਂ ਪਾਰਟੀਆਂ ਰਾਜ ਕਰ ਰਹੀਆਂ ਹਨ, ਉਹਨਾਂ ਨੂੰ ਸਾਡੇ ਏਜੰਡਿਆਂ 'ਤੇ ਗੌਰ ਕਰਕੇ ਆਪਣੇ ਆਪਣੇ ਸੂਬਿਆਂ ਦੇ ਵਿੱਚ, ਦੇਸ਼ ਦੇ ਵਿੱਚ ਇੰਪਲੀਮੈਂਟ ਕਰਨਾ ਚਾਹੀਦਾ ਹੈ। ਇੰਨੀਆਂ ਗੱਲਾਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਸਾਡਾ YouTube channel tringlepartyofpunjab ਅਤੇ Sohna Punjab Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।